ਸੋ ਅੱਗੇ ਵਧਦੇ ਹਾਂ, ਲੁਧਿਆਣਾ ਵਿੱਚ ਵਿਜੀਲੈਂਸ ਦੀ ਟੀਮ ਨੇ ਇੱਕ ਏਐਸਆਈ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ, ਜਦੋਂ ਏਐਸਆਈ ਨੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਉੱਤੇ ਅਦਾਲਤ ਵਿੱਚ ਚਲਾਨ ਪੇਸ਼ ਕਰਨ ਦੇ ਬਦਲੇ ਪੀੜਤ ਤੋਂ 4500 ਰੁਪਏ ਦੀ ਰਿਸ਼ਵਤ ਮੰਗੀ ਸੀ। ਵਿਜੀਲੈਂਸ ਲੁਧਿਆਣਾ ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਦੱਸਿਆ ਕਿ ਵਿਜੇ ਕੁਮਾਰ ਵਾਸੀ ਕਾਕੋਵਾਲ ਰੋਡ ਲੁਧਿਆਣਾ ਨੇ ਦੱਸਿਆ ਕਿ ਏਐਸਆਈ ਗੁਰਪ੍ਰੀਤ ਸਿੰਘ ਅਦਾਲਤ ਦੇ ਵਿੱਚ ਚਲਾਨ ਪੇਸ਼ ਕਰਨ ਦੇ ਬਦਲੇ ਉਸਦੇ ਪਾਸੋਂ 4500 ਰੁਪਏ ਰਿਸ਼ਵਤ ਦੀ ਮੰਗ ਕਰ ਰਿਹਾ ਹੈ, ਜਦਕਿ ਉਹ ਪਹਿਲਾਂ ਹੀ 20,500 ਰੁਪਏ ਕਿਸ਼ਤ ਦੇ ਚੁੱਕਿਆ ਤੇ ਉਸ ਤੇ ਹੁਣ ਏਐਸਆਈ ਉਸ ਤੇ 4500 ਰੁਪਏ ਦੇਣ ਦੇ ਲਈ ਫਿਰ ਦਬਾਅ ਪਾ ਰਿਹਾ ਹੈ। ਸੋ ਏਐਸਆਈ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਜਾਵੇਗਾ।
ਵਿਜੇ ਕੁਮਾਰ ਨੇ ਹੀਰਾ ਨਗਰ ਲੁਧਿਆਣੇ ਤੋਂ, ਇਹ 27/4/23 ਦੀ ਗੱਲ ਹੈ। ਉਹ ਇਹਨਾਂ ਦੀ ਦੁਕਾਨ ਤੇ ਬੈਠੇ ਸੀ, ਉੱਥੇ ਕੁਝ ਬੰਦਿਆਂ ਨੇ ਆ ਕੇ ਇਹਨਾਂ ਤੇ ਹਮਲਾ ਕਰਤਾ ਸੀ ਤੇਜ਼ਧਾਰ ਹਥਿਆਰਾਂ ਨਾਲ ਔਰ ਉਸ ਤੋਂ ਬਾਅਦ ਇਹ ਦਾਖਲ ਵਗੈਰਾ ਹੋਏ ਸੀ। ਇਹਨਾਂ ਦਾ ਕਹਿਣਾ ਮੇਰਾ ਪਹਿਲਾਂ ਤਾਂ ਬਿਆਨ ਵਗੈਰਾ ਨਹੀਂ ਲਿਖਿਆ ਕਿਸੇ ਨੇ। ਉਸ ਤੋਂ ਬਾਅਦ ਇਹ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਕੰਪਲੇਂਟ ਕੀਤੀ। ਉਸ ਤੋਂ ਬਾਅਦ ਤਕਰੀਬਨ 1 ਮਹੀਨੇ ਬਾਅਦ FNO 45 ਦਰਜ ਹੋ ਗਈ ਸੀ 21/5/23 ਨੂੰ ਔਰ ਉਸ ਤੋਂ ਬਾਅਦ ਇਹ ਚਲਾਨ ਵਗੈਰਾ ਅਜੇ ਤੱਕ ਪੇਸ਼ ਨਹੀਂ ਹੋਇਆ। ਇਹ ਵਾਰ-ਵਾਰ ਜਿਹੜਾ ASI Gurpreet Singh ਆ, ਜੋਧੇਵਾਲ ਥਾਣੇ ਲੱਗਾ ਹੋਇਆ, ਸ਼ੁਰੂ ਤੋਂ ਆਈਓ ਇਹ, ਔਰ ਇਹਨਾਂ ਦਾ ਕਹਿਣਾ ਹੈਗਾ ਵੀ ਮੇਰੇ ਕੋਲ ਹੁਣ ਤੱਕ ਹੌਲੀ ਹੌਲੀ ਕਰਕੇ 20,000 ਰੁਪਇਆ ਲੈ ਚੁੱਕਾ ਹੈ ਤੇ ਮੇਰਾ ਅਜੇ ਮੁਕੱਦਮਾ ਟੂ ਪੁੱਟ ਨਹੀਂ ਕਰਾਇਆ ਔਰ ਹੁਣ ਦੁਬਾਰਾ ਫੇਰ ਇਹ 5000 ਹੋਰ ਮੰਗ ਰਿਹਾ ਸੀਗਾ। ਕੁਝ ਦਿਨ ਪਹਿਲਾਂ ਮਿਲਿਆ ਇਹ, ਫਿਰ ਇਹਨੇ 500 ਦਿੱਤਾ ਤੇ ਇਹਨੇ ਫਿਰ 4500 ਰੁਪਏ ਕਹਿੰਦਾ ਤੇਰਾ ਰਹਿ ਗਿਆ। ਉਹ ਫਿਰ ਅੱਜ ਹੀ ਸਾਡੇ ਕੋਲ ਆਏ ਸੀ, ਇਹਨਾਂ ਨੇ ਕੰਪਲੇਂਟ ਕੀਤੀ। ਇਹਨੂੰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਸੀਂ ਟਰੈਪ ਇੱਕ ਲੇ ਕੀਤਾ ਸੀਗਾ। ਇੰਸਪੈਕਟਰ ਕਿਰਨਪ੍ਰੀਤ ਕੌਰ ਸਾਡੇ ਵਿਜੀਲੈਂਸ ਲੱਗੇ ਨੇ, ਉਹਨਾਂ ਨੇ ਸਰਕਾਰੀ ਗਵਾਹ ਦੀ ਹਾਜ਼ਰੀ 'ਚ ASI ਜਿਹੜਾ ਗੁਰਪ੍ਰੀਤ ਸਿੰਘ ਆ, ਇਹਨੂੰ 4500 ਰੁਪਏ ਲੈਂਦੇ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਔਰ ਕੱਲ੍ਹ ਨੂੰ ਅਸੀਂ।